ਮੋਹਨ ਵੀਰ ਤੇ ਦਲਾਵਰ ਬੱਲ ਵੱਲੋਂ ਕਬੱਡੀ। ਆਓ ਨੇ ਕੋਸ਼ਿਸ਼ ਕੀਤੀ ਤੇ ਪੁਆਇੰਟ।
ਆਓ ਇਹ ਵੀ ਰੁਪਿੰਦਰ, ਪਹਿਲੇ ਤਿੰਨ ਜੱਫੇ ਲੱਗਣੇ ਆ 20,000 ਦੇ ਤੇ ਬੁੱਲਰ ਦੀਆਂ ਅਗਲੀਆਂ ਤਿੰਨ ਕਬੱਡੀਆਂ ਪੈਣੀਆਂ 1 ਲੱਖ ਦੀਆਂ ਪੈਣੀਆਂ ਮੇਰੇ ਵੀਰੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵੇ ਆਫ ਪਲੈਂਟੀ ਦੀ ਟੀਮ ਦੇ ਵੱਲੋਂ ਕਬੱਡੀ ਪੈ ਰਹੀ ਹੈ। ਮੈਂ ਵੇਖਦਾ ਵੀ ਚਾਰ ਨੇ, ਆਓ ਚਾਰ ਨੇ, ਚਾਰਾਂ ਦੇ ਵਿੱਚੋਂ ਸ਼ੀਲੂ ਟੁੱਟ ਕੇ ਲੱਗ ਗਿਆ। ਇੱਕ ਪਾਸੇ ਮੈਂ ਵੇਖਦਾ ਵੀ ਮੁੰਡਾ ਵੇ ਆਫ ਪਲੈਂਟੀ ਦੀ ਟੀਮ ਦਾ ਤੇ ਦੂਜੇ ਪਾਸੇ ਸ਼ੀਲੂ ਹਰਿਆਣੇ ਵਾਲਾ, ਇੱਕ ਪਾਸੇ ਟੀਮ ਸਵਰਗਵਾਸੀ ਅਵਤਾਰ ਸਿੰਘ ਜੀ ਵੱਲ Bulatha ਵਾਲੀ ਦੀ ਯਾਦ ਹੈ। ਸੈਦੋ ਵਾਲੀਆ ਜੱਗੂ ਆ ਗਿਆ ਰੁਪਿੰਦਰ।
ਸੈਦੋ ਵਾਲੀਆ ਜੱਗੂ, ਕਪੂਰਥਲੀਆ ਜੱਗੂ ਮੇਰੇ ਵੀਰੋ ਆਇਆ ਤੇ ਕਿਆ ਪ੍ਰੀਤਾ ਲਾਈ ਮਾੜੀ ਟੋਰ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਕਦੇ ਨਡਾਲੇ ਦੇ ਪ੍ਰੀਤੇ ਦੀਆਂ ਗੱਲਾਂ, ਕਦੇ ਸਰਵਣ ਬੱਲ ਦੀਆਂ ਗੱਲਾਂ, ਕਦੇ ਬਲਵਿੰਦਰ ਫੱਟੇ ਦੀਆਂ ਗੱਲਾਂ। ਆਹ ਸਾਹਮਣੇ ਕਪੂਰਥਲੇ ਦੇ ਲਈ ਇਸ ਵੇਲੇ ਸੈਦੋ ਵਾਲੀਆ ਨਡਾਲੇ ਵਾਲਿਆ ਟੀਨਿਆਂ ਵੇਖ ਲੈ, ਨੌਜਵਾਨ ਗੱਭਰੂ ਨੰਬਰ ਲੈ ਗਿਆ ਲੱਖਾਂ ਦਾ ਆਪਣੀ ਟੀਮ ਦੇ ਲਈ। ਗੁਰਬਾਜ ਸਲਾਣੇ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸ਼ੀਲੂ ਹੈ ਔਰ ਦੂਜੇ ਪਾਸੇ ਯੋਧਾ, ਵਿਚਕਾਰ ਕਬੱਡੀ ਦਾ 911। ਇਹ ਹੈ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ। ਆਓ ਫਾਜ਼ਿਲਕਾ ਤੋਂ ਚੱਲ ਕੇ ਅੱਜ ਭੁਲੱਥ ਦੇ ਵਿੱਚ ਪੁੱਜ ਗਿਆ। ਲੱਗੂ ਜ਼ੋਰ, ਆਓ ਸਵਾਦ, ਦੁਨੀਆ ਨੱਚੂ, ਦੁਨੀਆ ਨੱਚੂ ਤੇ ਜੱਫਾ ਲੱਗੂ, ਦੁਨੀਆ ਨੱਚੂ ਤੇ ਜੱਫਾ।
ਸਿਰਾ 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 ਮੇਰੇ ਵੀਰੋ, ਸਿਰਾ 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 ਮੇਰੇ ਵੀਰੋ।
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਵਾਹ, 50,000 ਆ ਜੱਫੇ ਦੇ ਘਾਂਗੇ ਵਾਲੇ ਲਈ ਆ ਗਿਆ ਰੁਪਿੰਦਰ। ਆ ਨਜ਼ਾਰਾ ਤੇ ਮੈਨੂੰ ਲੱਗਦਾ ਕਿਤੇ ਵੀ ਨਹੀਂ ਦੇਖਣ ਨੂੰ ਮਿਲਿਆ।
ਉਹ ਤੁਸੀਂ ਸੋਚੋ ਜੇ ਪਹਿਲੇ ਦੋ ਤਿੰਨ ਰੇਡਾਂ ਤੇ 50-50 ਲੱਖ ਲੱਖ ਲੱਗ ਰਿਹਾ ਹੈ ਤੇ ਫਾਈਨਲ ਸੈਮੀ ਫਾਈਨਲ ਚ ਹੋਊਗਾ ਕੀ?
ਗੁਰਵਿੰਦਰ, 50 ਕਿਹਨੂੰ ਦੇਣਾ ਨੌਜਵਾਨਾਂ?
ਆਓ ਤਾਂਹੀਓ ਤੇ ਲਿਖਿਆ, ਤਾਂਹੀਓ ਤੇ ਮੋਹਨ ਵੀਰ ਬੱਲ ਹੋਣਾਂ ਦੀ, ਰੂਬੀ ਸੰਗਰੂਰ ਹੋਣਾਂ ਦੀ ਫਿਲਮ ਵੀ ਆ ਰਹੀ ਹੈ।
ਆਲਮਗੀਰੀਆ ਜਸ਼ਨ ਆ ਗਿਆ ਮੇਰੇ ਵੀਰੋ।
ਬਿੱਟੂਆ ਕਹਿੰਦਾ ਤੂੰ ਦੇਖੀ ਜਾ ਬਣਦਾ ਕੀ, ਤੂੰ ਦੇਖੀ ਜਾ ਬਣਦਾ ਕੀ। ਆਓ ਸਾਹਮਣੇ ਇੱਕ ਪਾਸੇ ਲੰਬੜ ਲੰਬੜ
ਆਓ ਖੀਰਾ ਵਾਲੀਆ ਮੇਰੇ ਵੀਰੋ। ਪਰ ਕਬੱਡੀ ਆਲਮਗੀਰੀ ਜਸ਼ਨ ਨੇ ਪਾਈ ਹੈ। ਪੁਆਇੰਟ ਕਿਹੜੇ ਨੌਜਵਾਨ ਦਾ ਇਹ ਸਮਾਂ ਦੱਸੇਗਾ, ਸਮਾਂ ਦੱਸੇਗਾ। ਤਕੜਾ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ, ਤਕੜੀ ਟੱਕਰ ਹੈ। ਔਖੇ ਰੋਕਣੇ ਤੂਫਾਨ ਬੜੇ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲੀ ਹੈ। ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਲਓ ਚਾਰਾਂ ਦੇ ਵਿੱਚ ਮੇਰਾ ਖਿਆਲ ਵੀ ਟੱਚ ਸ਼ੀਲ ਨੂੰ ਲੱਗਿਆ। ਪੁਆਇੰਟ ਦਾ ਵਾਧਾ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਪੁਆਇੰਟ ਜਿਹੜਾ ਨੌਜਵਾਨ ਧਾਵੀ ਨੇ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਰੁਪਿੰਦਰ।
ਗੋਰਾ ਰਸਾਲੂ ਵਾਲਾ ਗੋਰਾ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਮੇਰੀ ਬੇਨਤੀ ਹੈ ਸਾਰੇ ਦਰਸ਼ਕ ਵੀਰਾਂ ਨੂੰ, ਵੀ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਆਪਾਂ ਬੈਠ ਜਾਈਏ, ਇਹ ਤੁਹਾਡਾ ਹੀ ਕਬੱਡੀ ਕੱਪ ਹੈ। ਔਰ ਰਸਾਲੂ ਵਾਲਾ ਗੋਰਾ ਇਸ ਵੇਲੇ ਸਰਦਾਰ ਅਵਤਾਰ ਸਿੰਘ ਬੱਲ ਕਬੱਡੀ ਕਲੱਬ ਡੀਏਵੀ ਜਲੰਧਰ ਵੱਲੋਂ ਕਬੱਡੀ ਪਾ ਰਿਹਾ ਮੇਰੇ ਵੀਰੋ। ਡੀਏਵੀ ਜਲੰਧਰ ਦੇ ਲਈ ਵੀ ਬਹੁਤ ਵੱਡੀ ਦੇਣ ਰਹੀ ਹੈ ਸਰਦਾਰ ਅਵਤਾਰ ਸਿੰਘ ਬੱਲ ਦੀ। ਆਓ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਗੋਰਾ ਰਸਾਲੂ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਅਗਲੀ ਕਬੱਡੀ ਹਿੰਦਾ ਖੀਰਾ ਵਾਲੀ ਹੈ। ਇੱਕ ਪਾਸੇ ਹੈਰੀ ਧੁਲੇਤਾ ਹੈ ਔਰ ਦੂਜੇ ਪਾਸੇ ਯੋਧਾ ਸੁਰਖਪੁਰੀਆ, ਵਿਚਕਾਰ ਸ਼ੀਲੂ ਤੇ ਗੁਰਵਿੰਦਰ ਘਾਂਗਾ। ਦੁਨੀਆ ਦੇ ਚਾਰ ਮੰਨੇ ਪ੍ਰਮੰਨੇ ਜਾਫੀ ਖੜੇ ਐ। ਦੁਨੀਆ ਦੇ ਚਾਰ ਮੰਨੇ ਪ੍ਰਮੰਨੇ ਜਾਫੀਆਂ ਦੇ ਵਿੱਚੋਂ ਹੁਣ ਕੌਣ ਆਇਆ? ਹੈਰੀ ਧੁਲੇਤੇ ਵਾਲਾ ਮੇਰੇ ਵੀਰੋ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ।
ਪੁਆਇੰਟ ਜਿਹੜਾ ਧਾਵੀ ਦਾ 1 ਲੱਖ ਦੀ ਪਹਿਲੀ ਕਬੱਡੀ ਮੇਰੇ ਵੀਰੋ ਤਰਸੇਮ ਸਿੰਘ ਪੰਡਾਲ, ਪਰ ਨਹੀਂ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਕਬੱਡੀ ਮੈਦਾਨ ਦੇ ਵਿੱਚ ਹੈ। 10,000 ਦੇ ਤਿੰਨ ਜੱਫੇ ਲੱਗਣੇ ਆ। ਜੱਸਾ ਸਿਕੰਦਰਪੁਰੀਆ ਕਹਿੰਦਾ, ਨਾਲ ਮੀਤ ਆਸਟ੍ਰੇਲੀਆ। ਕਬੱਡੀ ਮੈਦਾਨ ਦੇ ਵਿੱਚ ਚਾਰ ਨੇ, ਚਾਰਾਂ ਦੇ ਵਿੱਚ ਮੈਂ ਵੇਖਦਾ ਇੱਕ ਪਾਸੇ ਮੇਰੇ ਵੀਰੋ ਗਿੰਦਾ ਖੀਰਾਵਾਲ ਦੀ ਧਰਤੀ ਦਾ ਲੱਗਿਆ ਹੋਇਆ ਹੈ। ਲਓ ਗੁੱਟ ਫੜਿਆ, ਹੁਣ ਮੈਨੂੰ ਲੱਗਦਾ ਵੀ ਇੱਥੋਂ ਨਿਕਲਣਾ ਤੇ ਗੱਲ ਮੁਸ਼ਕਲ ਲੱਗਦੀ ਹੈ, ਪਰ ਮੁਸ਼ਕਲ ਤੋਂ ਮੁਸ਼ਕਲ ਕੰਮ ਵੀ ਹੱਲ ਹੋ ਜਾਂਦੇ ਹੈ। ਮੁਕੇਸ਼ ਹਰਿਆਣੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਤਿਆਰ ਹੈ। ਗੱਜ ਚੌੜੀ ਛਾਤੀ ਹੈ, ਥੱਬੇ ਥੱਬੇ ਦੇ ਪੱਟ ਨੇ, ਹਰਿਆਣਾ ਸਟੇਟ ਹੈ। ਮੁਕੇਸ਼ ਨੇ ਕਬੱਡੀ ਪਾ ਦਿੱਤੀ ਹੈ। ਚਾਰ ਨੇ, ਚਾਰਾਂ ਦੇ ਵਿੱਚ ਇੱਕ ਪਾਸੇ ਸੁਰਖਪੁਰੀਆ ਯੋਧਾ ਹੈ, ਮੰਗੀ ਦਾ ਪੇਂਡੂ ਹੈ ਸੁਰਖਪੁਰੀਏ ਦਾ, ਨਾਲ ਗੁਰਵਿੰਦਰ ਸਿੰਘ ਘਾਂਗੇ ਦੀ ਧਰਤੀ ਦਾ, ਨਾਲ ਧੁਲੇਤੇ ਵਾਲਾ ਹੈਰੀ ਤੇ ਸ਼ੀਲੂ। ਹੁਣ ਚਾਰਾਂ ਦੇ ਵਿੱਚੋਂ ਸ਼ੀਲੂ, ਆਓ ਸ਼ੀਲੂ, ਆਓ ਹੱਥ ਧੌਣ ਤੇ ਰੱਖ ਕੇ, ਆਓ ਹੱਥ ਧੌਣ ਤੇ ਰੱਖ ਕੇ ਮੂਧਾ ਕਰਤਾ ਚੋਬਰ ਨੇ, ਵਿੱਚ Bulatha ਦੇ ਸਿਰਾ ਸਿਰਾ ਕਰਤਾ ਚੋਬਰ ਨੇ। ਸ਼ੀਲੂ ਤੇ ਮੁਕੇਸ਼, ਮੁਕੇਸ਼ ਤੇ ਸ਼ੀਲੂ, ਸ਼ੀਲੂ ਤੇ ਮੁਕੇਸ਼, ਲੱਗਿਆ ਪਿਆ ਜ਼ੋਰ, ਜ਼ੋਰ ਬੇਸ਼ਰਮ ਹੁੰਦਾ ਹੈ, ਕਹਾਣੀ ਰਚ ਜਾਂਦਾ ਹੈ।
1 ਲੱਖ ਦੀ ਪਹਿਲੀ ਰੇਡ ਮੇਰੇ ਪੰਜਾਬੀ ਵੀਰਿਓ।
ਗੁਰਪਿੰਦਰ ਸ਼ੀਲੂ ਦੇ ਲਈ 50,000 ਰੁਪਈਆ ਆ ਗਿਆ ਆ ਜੱਫੇ ਤੇ, 50,000 ਤੇ 1 ਲੱਖ ਦੀ ਪਹਿਲੀ।
ਆ 1 ਲੱਖ ਦੀ ਪਹਿਲੀ ਰੇਡ ਬੱਲ ਪਰਿਵਾਰ ਵੱਲੋਂ ਮੇਰੇ ਵੀਰੋ। ਖੀਰਾ ਵਾਲੀਆ ਬੁਲਟ ਕਬੱਡੀ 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 ਕਬੱਡੀ। ਸੋਢੀ ਸਾਹਿਬ ਦਾ ਫੈਸਲਾ ਹੈ, ਜੇ ਪੱਤਣ ਵਾਲਾ ਕੱਲਾ ਲੱਗ ਜਾਂਦਾ, ਕੱਲੇ ਦੀ ਕੈਂਚੀ ਵੱਜੀ ਹੁੰਦੀ ਤੇ ਹੁਣ ਨੂੰ ਕਹਿੰਦੇ ਸਾਰਾ Bulatha ਨੱਚਦਾ ਹੋਣਾ ਸੀਗਾ। ਆਓ ਸਮੇਂ ਦੀਆਂ ਗੱਲਾਂ ਨੇ ਮੇਰੇ ਵੀਰੋ। ਆਓ ਖੀਰਾ ਵਾਲੀਆ ਬੁਲਟ ਪਹਿਲੀ ਕਬੱਡੀ ਬੱਲ ਪਰਿਵਾਰ ਵੱਲੋਂ 1 ਲੱਖ ਦੀ ਪਾ ਕੇ ਵਾਪਸ ਗਿਆ। ਤਿੰਨ ਜੱਫੇ 10,000 ਦੇ ਗੁਰਵਿੰਦਰ ਘਾਂਗੇ ਦੇ, ਤਿੰਨ ਜੱਫੇ 10,000 ਦੇ ਸ਼ੀਲੂ ਦੇ ਔਰ ਨਾਲ ਮੱਟੂ ਬੁਲਟ ਦੀਆਂ ਤਿੰਨ ਕਬੱਡੀਆਂ ਤੇ 10,000 ਰੁਪਇਆ ਲੱਛਰ ਭਰਾਵਾਂ ਵੱਲੋਂ ਮੇਰੇ ਵੀਰੋ। ਜਸ਼ਨ ਦੀਆਂ ਤਿੰਨ ਕਬੱਡੀਆਂ 10,000 ਦੀਆਂ ਲੱਛਰ ਭਰਾਵਾਂ ਵੱਲੋਂ, ਜੱਸੀ ਲੱਛਰ ਜੀ ਪੁੱਜੇ ਹੋਏ ਐ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸੈਦੋ ਵਾਲੀਆ ਜੱਗੂ ਕਬੱਡੀ ਪਾ ਰਿਹਾ ਹੈ।
ਕਬੱਡੀ ਪਾ ਰਿਹਾ ਕਬੱਡੀ।
ਸੈਦੋ ਵਾਲੀ ਜੱਗੂ ਦੀ ਕਬੱਡੀ ਹੈ। ਗੋਲ ਜਿਹਾ ਦਾਇਰਾ ਵਿੱਚ ਹੰਦੇ ਤੋਂ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਟੱਚ ਖੀਰਾਂ ਵਾਲੀ ਮੇਰੇ ਵੀਰੋ ਗਿੰਦੇ ਨੂੰ ਲੱਗਿਆ। ਇੱਕ ਬੱਗਿਆਂ ਵਾਲਾ ਕਹਿੰਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ। ਲਓ ਸਲਾਣੇ ਵਾਲੇ ਗੁਰਬਾਜ ਨੇ ਕਬੱਡੀ ਪਾ ਦਿੱਤੀ ਹੈ। ਜੂੜੇ ਤੇ ਬੰਨ੍ਹ ਕੇ ਚਿੱਟਾ ਰੁਮਾਲ ਬਲਵਿੰਦਰ ਸਿੰਘ ਫਿੱਡਾ ਤਕੜਾ ਖੇਡਿਆ। ਜੂੜੇ ਤੇ ਬੰਨ੍ਹ ਕੇ ਚਿੱਟਾ ਰੁਮਾਲ ਚਮਿਆਰੇ ਵਾਲਾ ਤੁੰਨਾ ਤਕੜਾ ਖੇਡਿਆ। ਪਰ ਅੱਜ ਸਮਾਂ ਇਹਨਾਂ ਮੁੰਡਿਆਂ ਦਾ ਮੇਰੇ ਵੀਰੋ, ਆਏ ਹੈਰੀ ਧੁਲੇਤੇ ਦੀ ਧਰਤੀ ਦਾ, ਜਿਹਨੇ ਤਕੜਾ ਜੱਫਾ ਲਾ ਕੇ 1 ਲੱਖਾਂ ਜੰਗ ਜੋੜ ਦਿੱਤਾ ਹੈ। ਰੁਪਿੰਦਰੇ ਦੇ ਦਾਦੇ ਨੇ ਭਲਵਾਨੀ ਬਹੁਤ ਤਕੜੀ ਕੀਤੀ ਹੈ।
ਕੀਤੀ ਹੈ। ਹੈਪੀ ਸਿੱਧੂ ਵੀ ਪੁੱਜਿਆ ਹੋਇਆ ਸਾਡਾ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਕਬੱਡੀ 365.com ਤੋਂ ਹੈਪੀ ਸਿੱਧੂ ਸੇਲਵਰਾ ਵਾਲਾ ਹੈ। ਆਓ ਸਾਹਮਣੇ ਜਸ਼ਨ ਦੀ ਪਈ ਹੋਈ ਰੇਡ ਮੇਰੇ ਮਿੱਤਰੋ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਨਸਰਾਲੇ ਵਾਲਾ ਤਿਆਰ ਹੈ ਔਰ ਦੂਜੇ ਪਾਸੇ ਲੰਬੜ, ਵਿਚਕਾਰ ਸੀਤਾ ਤੇ ਨੌਜਵਾਨ ਗਿੰਦਾ ਖੀਰਾਂ ਵਾਲੀ ਹੈ। ਤਿਆਰ ਬਰ ਤਿਆਰ ਨੇ। ਆਇਆ ਆਲਮਗੀਰ ਸਾਹਿਬ ਦੀ ਧਰਤੀ ਦਾ ਔਰ ਦੂਜੇ ਪਾਸੇ ਲੰਬੜ ਦੀ ਕੋਸ਼ਿਸ਼। ਆਓ ਸਾਹਮਣੇ ਲੱਗਿਆ ਪਿਆ ਜ਼ੋਰ, 10,000 ਦੀ ਰੇਡ ਹੈ ਲਸ਼ਰ ਭਰਾਵਾਂ ਵੱਲੋਂ, ਜੱਸੀ ਲਸ਼ਰ ਵਾਲਾ ਵੱਲੋਂ 10,000 ਦਾ ਜੱਫਾ ਲੱਗੂਗਾ ਜੇ ਲੰਬੜ ਲਾ ਗਿਆ। ਗੱਲ ਵੱਖਰੀ ਹੋਣੀ ਹੈ। ਤਾੜੀਆਂ ਵੱਜ ਗਈਆਂ ਮੇਰੇ ਵੀਰੋ। ਤੇ ਪੁਆਇੰਟ ਜਿਹੜਾ ਹੈ Bay of Plenty Kabaddi Club New Zealand the team ਦੇ ਹਿੱਸੇ ਜਾ ਜੁੜਿਆ। ਪੁਆਇੰਟ ਇਸ ਵੇਲੇ ਸਟਾਪਰ ਦਾ, ਪੁਆਇੰਟ ਜਿਹੜਾ ਸਟਾਪਰ ਦਾ ਹੈ। ਇਹ ਕਹਿੰਦੇ ਭਿੰਦੇ ਕੇ ਲਾਣੇ ਚੋਂ ਹੈ, ਇਹ ਹੈ ਨੌਜਵਾਨ ਖੈਰਿਆਂ ਵਾਲੇ ਭਿੰਦੇ ਕੇ ਲਾਣੇ ਚੋਂ ਹੈ ਨੌਜਵਾਨ ਗੱਭਰੂ। ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਪ੍ਰਭ ਬਾਠ ਦੀ, ਸ਼ੀਲੂ ਦੀ ਕੋਸ਼ਿਸ਼ ਹੈ। ਆਓ ਹਰਿਆਣੇ ਵਾਲਾ ਸ਼ੀਲੂ ਤੇ ਪ੍ਰਭ ਬਾਠ ਹੈ, ਪ੍ਰਭ ਬਾਠ ਹੈ। ਔਰ ਸਮਾਂ ਜਿਹੜਾ ਹੈ ਇਸ ਵੇਲੇ ਰੈਫਰੀ ਸਾਹਿਬ ਨੇ ਫੈਸਲਾ ਕਰ ਦਿੱਤਾ ਵੀ ਪੁਆਇੰਟ ਜਿਹੜਾ ਹੈ ਸਟਾਪਰ ਦਾ ਹੈ। ਗੋਰਾ ਰਸਾਲੂ ਤਿਆਰ ਹੈ। ਇਹ ਹਾਫ ਹੋ ਗਿਆ ਜੀ।
ਹਾਫ ਹੋ ਗਿਆ ਜੀ। ਅਗਲੇ ਹਾਫ ਦੇ ਲਈ ਮੇਰੀ ਬੇਨਤੀ ਹੈ, ਸੰਧੂ ਭਰਾ ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ ਉਹ ਕਿਰਪਾ ਕਰਕੇ ਗਰਾਊਂਡ 'ਚ ਆ ਜਾਣ।
ਸ਼ਾਹਕੋਟ ਲਾਇਨਜ਼ ਤੇ ਅਨੰਦਪੁਰ ਸਾਹਿਬ ਕਬੱਡੀ ਤੇ ਵਾਟਰ ਬ੍ਰੇਕ, thank you.
ਹਾਫ ਹੋਇਆ ਨਹੀਂ, ਅੱਛਾ ਵਾਟਰ ਬ੍ਰੇਕ ਹੈ, ਠੀਕ ਹੈ ਠੀਕ ਹੈ, ਵਾਟਰ ਬ੍ਰੇਕ ਹੈ ਰੁਪਿੰਦਰ। ਹਾਂਜੀ
Shahkot Lions ਤੇ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ, ਇਹ ਟੀਮਾਂ ਜਲਦੀ ਦੇ ਨਾਲ ਹੀ ਅਗਲੇ ਮੁਕਾਬਲੇ ਦੇ ਲਈ ਗਰਾਊਂਡ ਦੇ ਵਿੱਚ ਆ ਜਾਣ। ਸ਼ਾਹਕੋਟ ਲਾਇਨਜ਼ ਤੇ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ।
ਰੁਪਿੰਦਰ, ਉਹ ਲੰਬੜ ਦੇ ਲਈ 10,000 ਰੁਪਈਆ ਕਿਹਦੀ ਤਿੰਨਾਂ ਜੱਫਿਆਂ ਦੇ ਦਿੱਤੇ ਸਿੱਧਾ?
ਉਹ ਮੱਟੂ ਨੇ ਦੇਣਾ ਹੈ।
ਠੀਕ ਹੈ, ਉਧਰ ਕਰ ਲਓ ਵੀਰੇ ਸੰਪਰਕ ਉਹ ਮੱਟੂ ਦੇ ਨਾਲ।
ਮੱਟੂ ਸਾਡਾ ਵੀਰ ਸੰਤਪੁਰੀਆ। ਹਾਂ, ਪਾਣੀ ਗਰਾਊਂਡ ਦੇ ਵਿੱਚ ਵੀ ਪੁੱਜਦਾ ਕਰਦੇ ਹੋ, ਪਾਣੀ ਵਾਟਰ ਬ੍ਰੇਕ ਦੇ ਵਿੱਚ ਹੀ ਮਿਲਦਾ।
ਠੀਕ ਹੈ ਵੀਰੇ, ਉਧਰ ਜਾ ਕੇ ਮਿਲ ਲਓ।
ਕੋਚ ਸਾਹਿਬ, ਇਹ ਬੇਨਤੀ ਹੈ। ਕੋਚ ਸਾਹਿਬ, ਕੋਈ ਸਮਾਂ ਸੀਗਾ ਕਹਿੰਦੇ ਇੱਥੇ ਟੋਭਾ ਸੀ, ਅੱਜ ਰੌਣਕਾਂ ਵੇਖੋ ਕਿੱਡੀਆਂ, ਸੱਚੇ ਪਾਤਸ਼ਾਹ ਦੀ ਅਪਾਰ ਜਿਹੜੀ ਕਿਰਪਾ ਹੋਈ ਹੈ। ਔਰ ਕਿਆ ਬਾਤ, ਕੋਚ ਸਾਹਿਬ ਨੇ ਕਹਿੰਦੇ ਵੀ ਇਸੇ ਗਰਾਊਂਡ ਦੇ ਵਿੱਚ ਕਾਕੀ ਕਾਰੀ ਸਾਰੀ ਵਰਗੇ, ਗੁਰਲਾਲ ਘਨੌਰ ਵਰਗੇ ਵੱਡੇ ਵੱਡੇ ਮੱਲ ਖੜਾਏ ਐ। ਇਹ ਸਤਿਕਾਰ ਹੈ। ਆਓ ਸਾਹਮਣੇ ਅਮਰੀਕ ਖੋਸਿਆਂ ਵਾਲਾ ਵੀ ਆ ਗਿਆ ਹੈ। ਅਮਰੀਕ ਬੰਦੇ ਇੱਥੋਂ ਜਾਂਦੇ ਐ ਬਾਹਰਲੀਆਂ ਕੰਟਰੀਆਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਤੋਂ ਪਹਿਲੀ ਵਾਰ ਬੰਦੇ ਆਏ ਐ। ਆਸਟ੍ਰੇਲੀਆ ਤੋਂ ਪਹਿਲੀ ਵਾਰ ਕਹਿੰਦੇ ਬੰਦੇ ਸੱਦੇ ਆ। ਮਿੱਠੂ ਚੱਕ ਦੇਸਰਾਜ ਵਾਲਾ, ਨਾਲ ਰਾਜਨ ਹੈ ਸਾਡਾ ਭਰਾ ਹੈ। ਬਹੁਤ ਬਹੁਤ ਸਤਿਕਾਰ ਹੈ ਸਾਰੇ ਵੀਰਾਂ ਦਾ। ਆਓ ਸਾਹਮਣੇ ਕਬੱਡੀ ਖੇਡ।
ਆਓ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਖੀਰਾ ਵਾਲੀ ਨੌਜਵਾਨ ਦੀ ਮੇਰੇ ਵੀਰੋ। ਚਾਰਾਂ ਦੇ ਵਿੱਚ ਮੈਂ ਵੇਖਦਾ ਵੀ ਟੱਚ ਚੱਕ ਦੇਸ ਰਾਜ ਪਿੰਡ ਹੈ ਗੱਗੀ ਦਾ, ਆਉਣ ਵਾਲੇ ਸਮੇਂ ਦਾ ਵੱਡਾ ਮੱਲ ਹੈ, ਵੱਡੀਆਂ ਉਮੀਦਾਂ ਨੇ ਇਸ ਮੁੰਡੇ ਤੋਂ ਮੇਰੇ ਵੀਰੋ। ਬੱਲ ਨੇ ਰੁਪਿੰਦਰ ਪਹਿਲਾਂ ਹੀ ਕਹਿ ਦਿੱਤਾ ਵੀ ਆਹ ਮੈਚ ਦੇ ਵਿੱਚ 5-7 ਲੱਖ ਲੱਗ ਜਾਣਾ ਹੈ, ਵੀ ਘਰੋਂ ਪੈਸੇ ਚੱਕਣ ਜਾਣਾ ਔਖਾ ਹੈ, ਵੀ ਦੇ ਕੇ ਆਪਾਂ ਲੈ ਲੈਣੇ ਆ, ਖਾਤਿਆਂ 'ਚ ਪਾ ਦੇਣੇ ਆ। ਆਓ ਯਕੀਨ ਦੀ ਗੱਲ ਹੈ ਮੇਰੇ ਵੀਰੋ, ਯਕੀਨ ਦੀਆਂ ਗੱਲਾਂ ਨੇ। ਪਲੇਅਰਾਂ ਨੂੰ ਵੀ ਪਤਾ ਵੀ ਮਿਲ ਜਾਣੇ ਆ, ਆਓ ਪਲੇਅਰਾਂ ਨੂੰ ਵੀ ਪਤਾ ਵੀ ਕੱਲਾ ਕੱਲਾ ਰੁਪਈਆ ਮਿਲ ਜਾਣਾ। ਇੱਕ ਪਾਸੇ ਖੀਰਾ ਵਾਲੀਆ, ਖੀਰਾ ਵਾਲੀਆ, ਖੀਰਾ ਵਾਲੀਆ ਡੱਕਣ ਦੀ ਕੋਸ਼ਿਸ਼ ਕਰ ਰਿਹਾ ਹੈ, ਪੁਆਇੰਟ ਜਿਹੜਾ ਧਾਵੀ ਦਾ ਹੈ।
ਗੱਗੀ, ਇਹ ਤੇ ਫੇਰ ਵੀ ਪੈਸੇ ਨੇ ਤਾਂ ਡਾਲਰਾਂ ਦੇ ਨਾਲ ਤੋਲ ਦਿੰਦਾ ਹੈ। ਗੱਗੀ, ਮੈਨੂੰ ਅੱਜ ਵੀ ਯਾਦ ਹੈ ਉਹ ਤੇਰੇ ਬੋਲ ਜਦੋਂ ਪਿਛਲੇ ਸਾਲ ਤੂੰ ਬੋਲੇ ਹੈ ਵੀ ਅਗਲੇ ਸਾਲ 14 ਅਪ੍ਰੈਲ ਨੂੰ Bulatha ਮੇਲਾ ਹੋਣਾ ਹੈ ਤੇ ਆਸਟ੍ਰੇਲੀਆ ਦੀਆਂ ਦੋਨੋਂ ਫੈਡਰੇਸ਼ਨਾਂ ਕੋਈ ਵੀ ਟੂਰਨਾਮੈਂਟ ਨਹੀਂ ਰੱਖਣਗੀਆਂ। ਉਹਨਾਂ ਦੋਨੋਂ ਫੈਡਰੇਸ਼ਨਾਂ ਦਾ ਧੰਨਵਾਦ ਹੈ, ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਆਪੋ ਆਪਣੇ ਟੂਰਨਾਮੈਂਟ ਕੈਂਸਲ ਕਰਕੇ ਆਪਦੇ ਪਲੇਅਰ ਜਿਹੜੇ ਹੈ ਉਹ ਇੱਥੇ ਪੁੱਜਦੇ ਕੀਤੇ ਆ, ਸਤਿਕਾਰ ਹੈ। ਆਓ ਗੁਰਦਾਸਪੁਰੀਆ ਪੱਪੂ ਵੀ ਆ ਗਿਆ, ਦੁਨੀਆ ਦਾ ਵੱਡਾ ਥੰਮ, ਮਾਣ ਹੈ ਮੇਰੇ ਵੀਰੋ ਸਾਡੀ ਖੇਡ ਕਬੱਡੀ ਦਾ। ਆਓ ਸਾਹਮਣੇ ਵੇਖਣਾ ਵੀ ਕਬੱਡੀ ਇਸ ਵੇਲੇ ਸੁੱਖੀ ਅਲੀ ਕੇ ਪਿੰਡ ਹੈ ਸਰਸੇ ਦੇ ਲਾਗੇ ਇਸ ਨੌਜਵਾਨ ਦਾ, ਔਰ ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜ ਗਿਆ
ਸੁੱਖੀ ਅਲੀ ਕੇ ਵਾਲਾ ਮੇਰੇ ਵੀਰੋ। ਦੂਜੀ ਹੈ ਰੁਪਿੰਦਰ, ਮੇਰਾ ਖਿਆਲ ਆ ਦੂਜੀ ਕਬੱਡੀ ਆ ਲੱਖ ਦੀ।
ਲੱਖ ਦੀ।
ਜਦੋਂ ਬੋਲਦੇ ਆ ਲੱਖ ਦੇ ਮੂੰਹ ਦੇ ਵਿੱਚੋਂ ਭਰ ਕੇ ਆਵਾਜ਼ ਆਉਂਦੀ ਆ। ਆਓ ਖੀਰਾ ਵਾਲੀਆ ਲੱਖ ਲੱਗਿਆ ਹੋਇਆ, ਆਓ ਚੋਬਰੋ ਲੱਖ ਲੱਗਿਆ ਹੋਇਆ। ਬੁਲਟ ਖੀਰਾ ਵਾਲੀਆ ਕਬੱਡੀ ਪਾ ਰਿਹਾ ਮੇਰੇ ਵੀਰੋ। ਤਰਸੇਮ ਸਿੰਘ ਪੰਧਾਲ ਦਾ ਮੁੰਡਾ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚ ਇੱਕ ਪਾਸੇ ਖੀਰਾ ਵਾਲੀਆ ਲੱਗਿਆ ਹੋਇਆ। ਹੁਣ ਚਾਰਾਂ ਦੇ ਵਿੱਚੋਂ ਮੈਂ ਵੇਖਦਾ ਵੀ ਚੌਂ ਦੇ ਵਿੱਚੋਂ ਕੌਣ ਕੌਣ ਰੱਖਦਾ, ਕੌਣ ਰੱਖਦਾ, ਕੌਣ ਡੱਕਦਾ, ਇਹ ਗੱਲ ਸਮੇਂ ਦੀ ਹੈ। ਦੋ ਪਾ ਗਿਆ ਖੀਰਾ ਵਾਲੀਆ ਬੁਲਟ। ਦੁਨੀਆ ਬੁਲਟ ਕਹਿੰਦੀ ਹੈ, ਦੁਨੀਆ ਬੁਲਟ ਕਹਿੰਦੀ ਹੈ ਘੋੜਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਪਰਮਜੀਤਪੁਰ ਵਾਲਾ ਤਿਆਰ ਹੈ। ਮੱਥਾ ਟੇਕਿਆ, ਮੱਥਾ ਟੇਕ ਕੇ 5, 7, 15, 20 ਕਦਮ ਅੱਗੇ ਵਧਿਆ, ਵਧ ਕੇ ਮੋਟੇ ਪੱਟਾਂ ਦੇ ਦਰਸ਼ਨ ਕਰਵਾਏ ਹੈ, ਫੇਰ ਥੋੜਾ ਜਿਹਾ ਝੁਕਿਆ, ਝੁੱਕ ਕੇ ਮੇਰੇ ਵੀਰੋ ਸੁਰਖਪੁਰੀਏ ਯੋਧੇ ਵੱਲ ਟੱਚ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਚੱਕ ਦੇਸ ਰਾਜ ਪਿੰਡ ਹੈ ਗੱਗੀ ਦਾ, ਚੱਕ ਦੇਸ ਰਾਜ ਪਿੰਡ ਹੈ ਗੱਗੀ ਦਾ।
ਜੱਗੂ ਸੈਦੋ ਵਾਲੀਆ ਗੱਗੀ ਬਿੱਟੂ ਭੋਲੇ ਵਾਲੀਏ ਨੇ ਜਾਣਕਾਰੀ ਦਿੱਤੀ ਹੈ, ਇਸੇ ਮੈਚ ਦੇ ਵਿੱਚ ਵਿਨੇ ਖੱਤਰੀ ਤੇ ਰਵੀ ਦਿਉਰਾ ਵੀ ਕਹਿੰਦਾ ਥੋੜੇ ਸਮੇਂ ਦੇ ਵਿੱਚ ਪੁੱਜਣਗੇ ਇਸੇ ਮੈਚ ਦੇ ਵਿੱਚ। ਓਂਕਾਰ ਸੇਖੋਂ ਵੀ ਸਾਡਾ ਭਰਾ ਆਸਟ੍ਰੇਲੀਆ ਤੋਂ ਉਚੇਚੇ ਤੌਰ ਤੇ ਪੁੱਜਿਆ। ਸੇਖੋਂ ਜੀ ਨੂੰ ਆਖਦੇ ਵੀਰ ਨੂੰ ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਪੁੱਠੀ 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 ਪੈ ਗਈ ਮੇਰੇ ਮਿੱਤਰੋ। ਇੱਕ ਪਾਸੇ ਮਿਲਨ ਹੈ, ਕਾਲੇ ਸੰਘੇ ਪਿੰਡ ਹੈ, ਕਬੱਡੀ ਦੇ ਵਿੱਚ ਬਹੁਤ ਵੱਡੇ ਵੱਡੇ ਮਹਾਰਥੀ।
ਆ ਮਿਲਨ ਕਾਲੇ ਸੰਘਿਆਂ ਵਾਲੇ ਦੇ ਲਈ 10,000 ਰੁਪਈਆ ਮੋਹਨਵੀਰ ਸਿੰਘ ਜੀ ਬਲਵਲੀਓ ਆ ਗਿਆ। ਮੁਕੇਸ਼।
ਦੀ ਕਬੱਡੀ ਹੈ। ਡੌਲੇ ਤੇ ਬੰਨਿਆ ਹੋਇਆ ਸੁੱਖਾਂ ਦਾ ਤਵੀਤ ਹੈ, ਗਲ ਦੇ ਵਿੱਚ ਗਾਨੀ ਹੈ, ਮੁੰਡੇ ਦੇ ਅਥਰੀ ਜਿਹੀ ਜਵਾਨੀ ਹੈ। ਇਹ ਵੀ ਓਮਕਾਰ ਸਿੰਘ ਸੇਖੋਂ ਦੇਖ, ਸੰਧੂ ਭਰਾ ਪਹੁੰਚੇ ਹੋਏ ਆ ਆਸਟ੍ਰੇਲੀਆ ਵਾਲੇ, ਨਾਲ ਮੇਰੇ ਵੀਰੋ ਹਰਜੀਤ ਸੰਧੂ ਹੈ, ਪਰਮਿੰਦਰ ਹੋਣੀ ਆਏ ਹੋਏ ਆ, ਸੰਨੀ ਗੁਰਾਇਆਂ ਵਾਲਾ। ਪਰ ਆ ਮੇਰੇ ਵੀਰੋ ਸ਼ੀਲੂ ਆ, ਆ ਮੇਰੇ ਵੀਰੋ ਸ਼ੀਲੂ ਹੈ, ਇਹ ਮੇਰੇ ਵੀਰੋ ਸ਼ੀਲੂ ਆ, ਜਿਹਨੇ ਹੁਣ ਡੱਕ ਲਿਆ, ਜਿਹਨੇ ਹੁਣ ਡੱਕ ਲਿਆ, ਜਿਹਨੇ ਹੁਣ ਰੱਖ ਲਿਆ ਖੀਰਾ ਵਾਲੀਆ ਗੱਗੀ ਆ ਗਿਆ।
ਕੀ ਬਾਤ, ਗੱਗੀ ਆ ਗਿਆ। ਜੇ ਕੋਸ਼ਰ ਸਾਹਿਬ ਬੋਲਦੇ ਹੁੰਦੇ ਤੇ ਇਹਨਾਂ ਨੇ ਕਹਿਣਾ ਸੀਗਾ ਇਹ ਸ਼ੀਲੂ ਇਲੂ ਇਲੂ ਸ਼ੀਲੂ। ਕੋਸ਼ਰ ਸਾਹਿਬ, ਕੱਲ ਮੈਂ ਤੁਹਾਨੂੰ ਯਾਦ ਕੀਤਾ ਹੈ ਪ੍ਰੋਫੈਸਰ ਸਾਹਿਬ, ਅੰਮ੍ਰਿਤਸਰ ਦੇ ਲਾਗੇ ਰਸੂਲਪੁਰ ਕਲਾਂ ਦੇ ਵਿੱਚ ਮੈਚ ਸੀਗੇ, ਜੂਲੀ ਨੇ ਕਬੱਡੀ ਪਾਈ ਤੇ ਮੈਂ ਕਿਹਾ ਜੀ ਇੱਥੇ ਕੋਸ਼ਰ ਸਾਹਿਬ ਹੁੰਦੇ ਤੇ ਉਹਨਾਂ ਨੇ ਕਹਿਣਾ ਸੀਗਾ ਜੂਲੀ ਮਾਈ ਡਾਰਲਿੰਗ। ਕਿਆ ਬਾਤ ਹੈ, ਸਾਡੇ ਵੱਡੇ ਬੈਠੇ ਨੇ, ਸਤਿਕਾਰ ਹੈ ਪ੍ਰੋਫੈਸਰ ਮੱਖਣ ਸਿੰਘ ਜੀ ਤੇ ਨਾਲ ਅਰਵਿੰਦ ਕੋਸ਼ਰ ਸਾਹਿਬ। ਔਰ ਮੇਰੇ ਵੀਰੋ, ਇਹ ਸਤਿਕਾਰ ਹਮੇਸ਼ਾ ਰਹੇਗਾ। ਇਹਨਾਂ ਨੇ ਸਾਡੇ ਲਈ ਰਾਹ ਬਣਾਏ ਹੈ, ਅਸੀਂ ਤਾਂ ਬਣੇ ਹੋਏ ਰਾਹਾਂ ਤੇ ਤੁਰ ਰਹੇ ਹਾਂ। ਆਓ ਸਾਹਮਣੇ ਇਸ ਵੇਲੇ ਪ੍ਰਭ ਬਾਠ, ਕਬੱਡੀ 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 ਕਬੱਡੀ। ਚੱਕ ਦੇਸਰਾਜ ਵਾਲਾ ਮੁੰਡਾ ਕਹਿੰਦੇ ਸਿਰੇ ਦਾ ਖਿਡਾਰੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ
ਮਿੱਠੂ ਮਿੱਠੂ, ਇਹਨਾਂ ਦੀ ਹੋਰ ਮਿਹਨਤ ਕਰਵਾ। ਬੇਸ਼ੱਕ ਨਿਊਜ਼ੀਲੈਂਡ 2 ਮਹੀਨੇ ਲੇਟ ਚਲਿਆ ਜਾਈ, ਪਰ ਮਿਹਨਤ ਇਹਨਾਂ ਦੀ ਫੁੱਲ ਕਰਵਾ ਕੇ ਜਾਣੀ ਹੈ ਨੌਜਵਾਨ। ਆਓ ਸਾਹਮਣੇ ਖੇਡ ਮੈਦਾਨ ਅੰਦਰ ਜਸ਼ਨ,
ਜਸ਼ਨ ਦੀ ਕਬੱਡੀ ਆਲਮਗੀਰੀ ਹੈ ਮੇਰੇ ਵੀਰੋ, ਜਸ਼ਨ ਕਬੱਡੀ ਪਾ ਰਿਹਾ। ਚਾਰ ਨੇ ਸੁਰ ਸਿੰਘ ਦੇ ਅੰਬੇ ਨੂੰ ਅੱਜ ਰੇਂਜ ਰੋਵਰ ਦਿੱਤੀ ਜਾਣੀ ਹੈ। ਅਰਸ਼ ਖੱਖ ਹੋਣਾ ਨੇ, ਲਵ ਹੋਣਾ ਨੇ, ਗੁਰਤੇਜ ਦਿਓਲ ਹੋਣਾ ਨੇ, ਵੱਡੇ ਪੱਧਰ ਤੇ ਮੇਰੇ ਵੀਰੋ ਕਾਲੇ ਰੰਗ ਦੀ ਦਿੱਤੀ ਜਾਣੀ ਹੈ। ਪਰ ਸਾਹਮਣੇ ਮੈਦਾਨ ਦੇ ਵਿੱਚ ਮੁਕਾਬਲਾ, ਇੱਕ ਪਾਸੇ ਜਸ਼ਨ ਹੈ, ਦੂਜੇ ਪਾਸੇ ਜਾਫੀ ਬੇ ਆਫ ਪਲਾਂਟੀ ਦੀ ਟੀਮ ਦਾ ਕੋਸ਼ਿਸ਼ ਤੇ ਕਰ ਰਿਹਾ, ਪਰ ਪੁਆਇੰਟ ਜਿਹੜਾ ਧਾਵੀ ਦਾ, ਕਿ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ।
ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ। ਰਾਣਾ ਪੱਡਾ ਪੁੱਜਾ ਹੋਇਆ ਸਾਡਾ ਵੀਰ, ਗੇਟਵੇ ਪੀਜੇ ਵਾਲੇ ਜਵਾਹਰ ਪੱਡੇ ਦਾ ਭਰਾ, ਦੁੱਕੀ ਭਿੰਡਰ ਦੇ ਲਈ ਵੱਡੇ ਮਾਣ ਕਰਦਾ ਹੈ, ਵਿਸ਼ੇਸ਼ ਸਨਮਾਨ ਹੈ, ਧੰਨਵਾਦ ਹੈ। ਆਓ ਸਾਹਮਣੇ ਸੁੱਖੀ ਦੀ ਪਾਈ ਹੋਈ ਰੇਡ, ਇੱਕ ਪਾਸੇ ਚੱਕ ਦੇਸ ਰਾਜ ਪਿੰਡ ਹੈ ਗੱਗੀ ਦਾ। ਆ ਰਵੀ ਦਿਓਰਾ ਤੇ ਵਿਨੇ ਖੱਤਰੀ ਵੀ ਆ ਗਏ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਵੀਰੋ। ਅੱਜ ਤੇ ਸਾਰੇ ਮਾਲੀ ਬੁਲਾ ਲਏ ਐ, ਅੱਜ ਤੇ ਸਾਰੀ ਕਰੀਮ ਹੀ ਬੁਲਾ ਲਈ ਐ।
ਸਾਰੀ ਕਰੀਮ ਹੀ ਆ ਗਈ ਹੈ।
ਹਾਫ ਟਾਈਮ ਤੋਂ ਬਾਅਦ ਕੋਚ ਸਾਹਿਬ ਕਹਿੰਦੇ ਵੀ ਇਹ ਖੇਡ ਸਕਦੇ ਆ ਪਲੇਅਰ, ਇਹ ਰੂਲ ਹੈ, ਹਾਫ ਟਾਈਮ ਤੋਂ ਬਾਅਦ ਇਹ ਪਲੇਅਰ ਜਿਹੜੀ ਪਲੇ ਕਰ ਸਕਦੇ ਆ। ਬਹੁਤ ਬਹੁਤ ਸਤਿਕਾਰ ਗੱਗੀ ਜੀ, ਸੌਰੀ ਆ ਵੀਰੇ, ਚੱਲੀ ਆਇਓ ਇਧਰੋਂ।
ਹਾਂਜੀ, ਉਧਰ ਹੈਪੀ ਖੱਦਰ ਸਾਡਾ ਭਰਾ, ਜਿੰਦਰ ਘੋਤੜਾ ਜੀ, ਹਰਪ੍ਰੀਤ ਸਿੰਘ ਜੀ ਗੋਲਡੀ ਖਾਲਸਾ, ਫੌਜੀ Bulatha ਜੀ ਤੇ ਨਾਲ ਸਾਡੇ ਪ੍ਰਭਜੋਤ ਸਿੰਘ ਜੀ ਜੋਤੀ ਘੁੰਮਣ ਜੀ ਸਾਡੇ ਮੇਲੇ ਦੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਇੱਕ ਨੇ। ਇਹਨਾਂ ਭਰਾਵਾਂ ਵੱਲੋਂ ਵੀ ਸਾਰੇ ਵੀਰਾਂ ਨੂੰ ਬੇਨਤੀ ਵੀ ਆਪਾਂ ਡਿਸਪਲਿਨ ਬਣਾ ਕੇ ਰੱਖਣਾ ਹੈ। ਉੱਥੇ ਗੁਰਜੀਤ ਸਿੰਘ ਟੀਨਾ ਨਡਾਲੇ ਵਾਲਾ ਕਬੱਡੀ ਦਾ ਸੁਪਰਸਟਾਰ ਪਲੇਅਰ, ਉਹ ਵੀ ਸਾਡੇ ਦਰਮਿਆਨ ਆਇਆ ਹੈ। ਸੋ ਨਡਾਲੇ ਵਾਲੇ ਟੀਨੇ ਦਾ, ਉਹਨਾਂ ਦੇ ਸਾਥੀਆਂ ਦਾ ਧੰਨਵਾਦ ਹੈ। ਬਾਗੜੀਆਂ ਦੇ ਕਾਲੇ ਦਾ, ਦਲਜੀਤ ਸਿੰਘ ਜੀ ਨਡਾਲਾ, ਸਭ ਦਾ ਧੰਨਵਾਦ ਹੈ। ਰਵਿੰਦਰ ਜੀ, ਕੈਰੀ ਔਨ।
ਲਓ ਕਬੱਡੀ, ਤਰਸੇਮ ਸਿੰਘ ਜੀ ਭੰਡਾਲ ਸਾਹਿਬ ਵੀ ਪੁੱਜੇ ਹੋਏ ਐ, ਬੁਲਟ ਖੀਰਾ ਵਾਲੀਏ ਦੇ ਦਾਦਾ ਜੀ, ਸਤਿਕਾਰ ਹੈ। ਅੱਜ ਅੰਬੇ ਨੂੰ ਰੇਂਜ ਰੋਵਰ ਦਿੱਤੀ ਜਾਣੀ ਹੈ। ਅੱਜ ਕਹਿੰਦੇ ਜੱਸੀ ਧੂੜ ਦਾ 51,000 ਦੇ ਨਾਲ ਮਾਨ ਸਨਮਾਨ, ਬਿੰਦਾ ਖਹਿਰਾ, ਤੇ ਨਾਲ ਪਾਲ ਭੰਗੂ ਹੈ, ਰੂਬੀ ਸੰਗਰੂਰ ਹੈ, ਖੁਸ਼ੀ ਤੁੱਗਾ ਤੇ ਸੁਲਤਾਨ ਦੇ ਲਈ ਬੁਲਟ ਹੋਣਾ ਹੈ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ, ਇਸ ਵੇਲੇ ਯੋਧਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਤਲਵੰਡੀ ਚੌਧਰੀਆਂ ਦੀ ਧਰਤੀ ਹੈ, ਪਰ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ।
ਰੇਡਰ ਨੇ ਜੋੜ ਦਿੱਤਾ ਹੈ। ਕਮਲਜੀਤ ਸਿੰਘ ਕਾਮਾ।